ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਸੀਂ ਵਕਤ 'ਚੋਂ ਵਕਤ ਕੱਢਿਆ ਲੋਕ ਗੀਤਾਂ ਦੇ ਲਈ ਤੇ ਇੱਕ ਬੜਾ ਸੋਹਣਾ ਲੋਕ ਗੀਤ ਅਸੀਂ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ, ਕਿਉਂਕਿ ਇਹ ਜਿਹੜੇ ਲੋਕ ਗੀਤ ਨੇ ਅਲੋਪ ਹੋ ਰਹੇ ਨੇ ਲਗਾਤਾਰ, ਇਹਨਾਂ ਦੀ ਜਿਹੜੀ ਹੈਗੀ ਆ ਖਾਤਮਾ ਇਹਨਾਂ ਦਾ ਹੋ ਰਿਹਾ ਤੇ ਇਹਨਾਂ ਲੋਕ ਗੀਤਾਂ ਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਤੇ ਇਸ ਦੇ ਲਈ ਅਸੀਂ ਹਰ ਰੋਜ਼ ਕੋਸ਼ਿਸ਼ ਕਰਦੇ ਹਾਂ, ਐਫਰਟ ਕਰਦੇ ਹਾਂ ਕਿ ਇਹ ਲੋਕ ਗੀਤ ਸੰਭਾਲੇ ਜਾਣ ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਝ ਨਾ ਕੁਝ ਅਸੀਂ ਦੇ ਸਕੀਏ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਆਪ ਵੀ ਸੁਣਿਆ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਇਆ ਕਰੋ, ਗਾਇਆ ਵੀ ਕਰੋ। ਛੋਟੀਆਂ ਬੱਚੀਆਂ ਨੂੰ, ਨਵੀਆਂ ਕੁਰੁੰਬਲਾਂ ਨੂੰ ਇਹ ਲੋਕ ਗੀਤਾਂ ਬਾਰੇ ਜ਼ਰੂਰ ਜਾਗਰੂਕ ਕਰਿਆ ਕਰੋ, ਉਹਨਾਂ ਨੂੰ ਵੀ ਇਹ ਲੋਕ ਗੀਤ ਸਿਖਾਇਆ ਕਰੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਆਪਣੀ ਚਮਕ ਜਿਉਂ ਦੀ ਤਿਉਂ ਬਰਕਰਾਰ ਰੱਖਣ। ਇਹ ਲੋਕ ਗੀਤ ਕਦੇ ਵੀ ਫਿੱਕੇ ਨਾ ਪੈਣ, ਇਹਨਾਂ ਦੀ ਚਮਕ ਮੱਧਮ ਨਾ ਪਵੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਅੱਜ ਵਾਲਾ ਲੋਕ ਗੀਤ ਗਾਈਏ ਤੇ ਇਸ ਦਾ ਰਲ ਮਿਲ ਕੇ ਇਸ ਦਾ ਆਨੰਦ ਮਾਣੀਏ। ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਸ ਲੋਕ ਗੀਤ ਨੂੰ ਸੁਣਿਓ। ਕਈ ਵਾਰ ਸਾਨੂੰ ਕਿਹਾ ਗਿਆ ਵੀ ਤੁਸੀਂ ਲਿਰਿਕਸ ਭੇਜਿਆ ਕਰੋ। ਅਸਲ ਵਿੱਚ ਪ੍ਰੋਬਲਮ ਇਹ ਹੈ ਕਿ ਸਾਨੂੰ ਵਕਤ ਘੱਟ ਹੁੰਦਾ, ਟਾਈਪ ਕਰਨ ਦਾ ਬਹੁਤ ਥੋੜ੍ਹਾ ਵਕਤ ਹੁੰਦਾ ਸੀ। ਜਿੰਨਾ ਕੁ ਵਕਤ ਹੁੰਦਾ ਸੀ ਗਾਉਂਦਿਆਂ ਬਹੁਤ ਖਿੱਚਵੇਂ ਟਾਈਮ ਦੇ ਵਿੱਚ ਆ, ਤੇ ਅਦਰਵਾਈਜ਼ ਤਾਂ ਅਸੀਂ ਲਿਰਿਕਸ ਜਿਹੜਾ ਹੈਗਾ ਅਸੀਂ ਟਾਈਪ ਕਰਕੇ ਤੁਹਾਡੇ ਰੂਬਰੂ ਕਰ ਦਿਆ ਕਰੀਏ।
ਜਿਉਂ ਜਿਉਂ ਸਾਨੂੰ ਸਮਾਂ ਮਿਲਿਆ ਕਰੂਗਾ, ਉਸ ਹਿਸਾਬ ਦੇ ਨਾਲ ਐਡਜਸਟਮੈਂਟ ਕਰ ਲਿਆ ਕਰਾਂਗੇ।
ਕਰ ਲਿਆ ਕਰੋ। ਤੇ ਤੁਸੀਂ ਜੇਕਰ ਹੁਣ ਲੱਗਦਾ ਹੁੰਦਾ ਤੁਸੀਂ ਇਸ ਨੂੰ ਸੁਣ ਲਿਆ ਕਰੋ, ਜਿੱਥੋਂ ਤੁਹਾਨੂੰ ਲੱਗਦਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਕਹਿ ਸਕਦੇ ਹੋ ਵੀ ਆਹ ਜਿਹੜਾ ਸ਼ਬਦ ਆ ਸਾਨੂੰ ਸਮਝ ਨਹੀਂ ਲੱਗਿਆ, ਅਸੀਂ ਤੁਹਾਡੀ ਸੇਵਾ ਦੇ ਵਿੱਚ ਜ਼ਰੂਰ ਹਾਜ਼ਰ ਹੋਵਾਂਗੇ। ਅਸੀਂ ਤੁਹਾਡੀ ਜਿਹੜੀ ਹੈਗੀ ਹੈ ਇਹ ਜਿਹੜੀ ਇਨਕੁਆਰੀ ਹੋ ਗਈ ਤੇ ਉਹਦੇ ਲਈ ਅਸੀਂ ਜ਼ਰੂਰ ਤਤਪਰ ਹੋਵਾਂਗੇ, ਹੱਲ ਕੱਢਾਂਗੇ। ਤੇ ਪਲੀਜ਼, ਹਰ ਰੋਜ਼ ਤੁਸੀਂ ਕਹਿੰਦੇ ਹੋ, ਸਾਨੂੰ ਬੁਰਾ ਵੀ ਲੱਗਦਾ ਹੈ ਨਾ ਵੀ ਅਸੀਂ ਤੁਹਾਡੀ ਜਿਹੜੀ ਹੈਗੀ ਤੁਹਾਡੇ ਵਿਚਾਰਾਂ ਦੀ ਪੂਰਤੀ ਨਹੀਂ ਕਰ ਪਾ ਰਹੇ, ਪਰ ਪ੍ਰੋਬਲਮ ਇਹ ਹੈ ਕਿ ਸਾਡੇ ਕੋਲ ਵਕਤ ਘੱਟ ਹੁੰਦਾ। ਤੇ ਜਿੱਦਾਂ ਦਾ ਵੀ ਹੁੰਦਾ ਸੁਣਿਆ ਕਰੋ ਤੇ ਤੁਸੀਂ ਲਿਖ ਕੇ ਪਾ ਦਿਆ ਕਰੋ। ਤੁਸੀਂ ਆਪ ਪੁੱਛ ਲਿਆ ਕਰੋ ਕਿ ਇਹ ਜਿਹੜਾ ਸ਼ਬਦ ਆ ਸਾਨੂੰ ਸਮਝ ਨਹੀਂ ਲੱਗਿਆ, ਤੁਹਾਨੂੰ ਜਵਾਬ ਜ਼ਰੂਰ ਮਿਲੇਗਾ। ਇੱਕ ਅੱਧਾ ਸ਼ਬਦ ਤਾਂ ਦੱਸਣਾ, ਇੰਨਾ ਜਿਹੜਾ ਹੈਗਾ ਟਾਈਪ ਕਰਨ ਦਾ ਸਾਡੇ ਕੋਲ ਵਕਤ ਨਹੀਂ ਹੁੰਦਾ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਗੀਗਾ ਜੰਮਿਆ ਸਈਓ ਕਿਹੜੀ ਘੜੀ, ਗੀਗਾ ਜੰਮਿਆ।
ਸਈਓ ਕਿਹੜੀ ਘੜੀ ਗੀਗਾ ਜੰਮਿਆ। ਸਈਓ ਸਰਗੀ ਵੇਲੇ ਗੀਗਾ ਜੰਮਿਆ। ਸਈਓ ਸਰਗੀ ਵੇਲੇ ਚੰਦ ਚੜ੍ਹਿਆ। ਤਾਰੇ ਟਹਿਕ ਪਏ, ਚੰਦ ਚੜ੍ਹਿਆ। ਤਾਰੇ ਟਹਿਕ ਪਏ, ਮਨ ਵਧਾਈਆਂ। ਗੀਗੇ ਦਾ ਦੀਅੜੀਏ ਮਨ ਵਧਾਈਆਂ। ਗੀਗੇ ਦਾ ਦੀਅੜੀਏ ਪੋਤਾ ਜੰਮਿਆ। ਡਮਕ ਜੀ ਵਜਿਆ, ਪੋਤਾ ਜੰਮਿਆ। ਡਮਕ ਜੀ ਵਜਿਆ, ਲਾਗੀ ਆਏ। ਬੂਹਿਓਂ ਬਾਹਰ ਖੜ੍ਹੇ, ਲਾਗੀ ਆਏ। ਬੂਹਿਓਂ ਬਾਹਰ ਖੜ੍ਹੇ, ਲਾਗੀ ਆਏ। ਸੋਹਲੇ ਗਾਉਣ ਲੱਗੇ, ਲਾਗੀ ਆਏ। ਸੋਹਲੇ ਗਾਉਣ ਲੱਗੇ, ਮਨ ਵਧਾਈਆਂ।
ਗੀਗੇ ਦਾ ਦਾ ਸਰਦਾਰ ਮਨ ਵਧਾਈਆਂ। ਗੀਗੇ ਦਾ ਦਾ ਸਰਦਾਰ ਬੋਰੀ ਖੋਲ੍ਹੋ। ਘਰ ਨੂੰ ਭਾਗ ਲੱਗੇ ਬੋਰੀ ਖੋਲ੍ਹੋ। ਘਰ ਨੂੰ ਭਾਗ ਲੱਗੇ ਮਨ ਵਧਾਈਆਂ। ਗੀਗੇ ਭੂਆ ਅੜੀਏ ਮਨ ਵਧਾਈਆਂ। ਗੀਗੇ ਭੂਆ ਅੜੀਏ ਬਾਬਲ ਤੇਰਾ। ਹੀਰੇ ਲਾਲ ਵੰਡੇ ਬਾਬਲ ਤੇਰਾ। ਹੀਰੇ ਲਾਲ ਵੰਡੇ ਦਾਈਆਂ ਮਾਈਆਂ। ਬੀਬੀ ਤੇ ਵਰ ਸੁੱਚੇ ਦਾਈਆਂ ਮਾਈਆਂ। ਬੀਬੀ ਤੇ ਵਰ ਸੁੱਚੇ ਇਹਨਾਂ ਲਾਗੀਆਂ। ਜਿਹੜਾ ਹੱਥੋਂ ਸਰੇ ਨਾ ਲਾਗੀਆਂ। ਜਿਹੜਾ ਹੱਥੋਂ ਸਰੇ ਗੀਗਾ ਜੰਮਿਆ। ਸਈਓ ਕਿਹੜੀ ਘੜੀ ਗੀਗਾ ਜੰਮਿਆ।
ਸਈਓ ਕਿਹੜੀ ਘੜੀ।
ਧੰਨਵਾਦ।